ਜਿਹੜੇ ਸਾਡੇ 'ਚ ਪਹੁੰਚੇ ਆ ਹੁਣ ਨੇ ਅਸੀਂ ਜੀ ਆਇਆਂ ਨੂੰ ਕਵਾਂਗੇ ਜਿਹੜੇ ਬਾਕੀ ਪਾਰਟੀ ਕੌਂਗ ਮੇਨਲੀ ਕਾਂਗਰਸ ਪਾਰਟੀ ਤੋਂ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ ਅਸੀਂ ਉਹਨਾਂ ਦਾ ਸ਼ੁਕਰੀਆ ਵੀ ਅਦਾ ਕਰਦੇ ਆ ਔਰ ਜੀ ਆਇਆਂ ਨੂੰ ਕਰਦੇ ਆ ਔਰ ਉਹਨਾਂ ਨੂੰ ਪੂਰਾ ਸਨਮਾਨ ਦੇਣ ਲਈ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਖੁਦ ਆਏ ਐ ਪਹਿਲਾ ਚੰਦਨ ਚਨਾਲੀਆ ਕਿਥੇ ਚੰਦਨ ਜੀ ਇਧਰ ਸਰ ਇਧਰ ਆਓ ਜੀ ਕੈਂਡੀਡੇਟ ਐ ਸਰ ਇਹ ਇੱਕ ਇੱਕ ਕੈਂਡੀਡੇਟ ਇਹ ਕੈਂਡੀਡੇਟ ਐ ਜੀ ਇਹਨੇ ਇਹ ਇਹਨੇ ਬੈਡਰੋ ਕੀਤਾ ਆਜੋ ਅਗਲਾ ਨੰਬਰ ਆਸਮਾਨ ਮੈਂ ਉਹਨਾਂ ਸਿਮੀ ਚੋਪੜਾ ਸਿਮੀ ਚੋਪੜਾ ਪਛਾਣ ਇਹ ਕਾਂਗਰਸ ਤੋਂ ਆਏ ਮੇਰੀ ਕਾਂਗਰਸ ਤੋਂ ਆਏ ਨੇ ਕਾਂਗਰਸ ਚੰਦਰਜੀਤ ਕਰਨ ਹਾਂ ਕਰਨ ਹੋਰ ਨਾ ਬੋਲਣ ਮੈਡਮ ਪੁੱਛੇ ਹੋਈ ਆ ਉਹਨਾਂ ਨੂੰ ਆਂਦੋ ਚੰਦਰ ਰਨਬੀਰ ਸਿੰਘ ਰਨਬੀਰ ਸਿੰਘ एडवोकेट जीवन जोत जीवन जोत एडवोकेट ए रहे जी एडवोकेट मम्मत अरोड़ा आओ जी मनीष अग्रवाल दिनायक प्रशांत जी मनीष अग्रवाल कितने आओ जी आओ मनीष जी आओ, आओ जी। आसर। आगे। आ सर मनीष पवनदीप आओ वरुण शर्मा ਜੀ ਆਇਆਂ ਨੂੰ ਜੀ ਪ੍ਰਿੰਕਾ ਸ਼ਰਮਾ ਆਓ ਜੀ ਪ੍ਰਿੰਕਾ ਸੌਰਵ अरोड़ा ਰਾਜਾ ਸਿੰਘ ਰਾਜਾ ਸਿੰਘ ਆਓ ਜੀ ਆਹ ਰਾਜਾ ਸਿੰਘ ਹੈਗੇ ਜੀ ਰਜੇਸ਼ ਬਿੰਦਰਾ अश्विनी अश्विनी वर्दवाज एगे आओ जे आओ एक मिनट कर दे सारा कर ना एक सेकेंड विक्की गौरव विक्की गौरव आओ आओ जे आओ आशु शर्मा जी यशपाल वर्मा आओ जी रवि बाली जी रवि बाली आओ जी आओ रवि जी एक हो रवि बाली आ जाओ ਰਜਿੰਦਰ ਕੌਰ ਤੁਸੀਂ ਪਿੱਤੂ ਗੱਲਾ ਪਿੱਤੂ ਪਿੱਤੂ ਆਓ ਪਿੱਤੂ ਜੀ ਇੱਧਰ ਹੋ ਜਾਓ ਤੇਰਾ ਫੋਟੋ ਖਰਾਦੀਆ ਤੇ ਕਮਲ ਧੀਰ ਬਿੱਟੂ ਆਓ ਜੀ ਆਓ ਬਿੱਟੂ ਜੀ ਆਓ ਜੀ बसर हो गया जी बुला लो रुपिंदर सिंह जी चलो नीना पटल आज आ जाओ कुकू गरेवाल कुकू गरेवाल कुकू गरेवाल कुकू गरेवाल जी चलो बस यार हो ममता मेहरा जी बस बस अनु खन्ना जी अनु खन्ना नहीं मलिंदर मलेंदर मलेंदर बगगा अनुकालिया जी चलो बस जी थैंक यू कहना चाहोगे दो समर जसलीन कौर आए समर बजाज मधु थापर, थापर, थापर समर बजाज जी रितु कपूर ਲਓ ਸਰ ਹਮ ਤਾਂ ਜੂ ਬੋਣੋ ਇਹ ਤਾਂ ਹੁਣ ਨਾ ਕੋਈ ਯਾਰ ਹੈ ਮਾਰ ਸੀਐਮ ਸਾਹਿਬ ਦੇ ਚੇਰਾਂ ਦੇ ਅੰਦਰ एदिक, की आज की आवाज बैठना पैना उसी पीछे हो थोड़े पीछे आज अज आम आदमी पार्टी ਦੇ ਪਰਿਵਾਰ ਦੇ ਵਿੱਚ ਵਾਦਾ ਹੋਇਆ ਲੁਧਿਆਣੇ ਦੀਆਂ ਬਹੁਤ ਸਾਰੀਆਂ ਫੈਮਲੀਆਂ ਖਾਸ ਤੌਰ ਤੇ ਮਹਿਲਾ ਸ਼ਕਤੀ ਨਾਰੀ ਸ਼ਕਤੀ ਜਿਹੜੀ ਉਹ ਉਹਨਾਂ ਨੇ ਅੱਜ ਪਰਿਵਾਰਾਂ ਸਮੇਤ ਜੁਆਇਨ ਕੀਤਾ ਮੈਂ ਸਾਰਿਆਂ ਦਾ ਆਮ ਆਦੀ ਪਾਰਟੀ ਦੇ ਵਿੱਚ ਸਵਾਗਤ ਕਰਦਾ ਔਰ ਮੋਸਟਲੀ ਕਾਂਗਰਸ ਛੱਡ ਕੇ ਇਹ ਪਰਿਵਾਰ ਆਏ ਨੇ ਔਰ ਅੱਛੀ ਗੱਲ ਹੈ ਕਿ ਲੇਡੀਜ਼ ਜਿਹੜੀਆਂ ਨੇ ਉਹ ਐਕਟਿਵ ਪੋਲਿਟਿਕਸ ਦੇ ਵਿੱਚ ਆਮ ਤੌਰ ਤੇ ਨਹੀਂ ਆਉਂਦੀਆਂ ਪਰ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਜੇ ਇਹਨਾਂ ਬਿਨਾ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਬਿਨਾ ਦੇਸ਼ ਵੀ ਨਹੀਂ ਚੱਲ ਸਕਦੇ ਸੋ ਇਸ ਕਰਕੇ ਇਹਨਾਂ ਦਾ ਸਵਾਗਤ ਹੈ ਪਾਰਟੀ 'ਚ ਬਣਦਾ ਮਾਨ ਸਨਮਾਨ ਸੰਘਟਨ ਚ ਬਣਦਾ ਮਾਨ ਸਨਮਾਨ ਸਰਕਾਰ ਚ ਬਣਦਾ ਮਾਨ ਸਨਮਾਨ ਮਿਲੂਗਾ ਤੇ ਮੈਂ ਸੰਜੀਵ अरोड़ा ਜੀ ਨੂੰ ਇਸ ਗੱਲ ਦੀ ਵਧਾਈ ਦਿਨਾਂ ਕਿ ਕੈਂਪੇਨ ਜਿਹੜੀ ਹੈ ਬੜੀ ਸ਼ਾਂਤੀਪੂਰਵਕ ਔਰ ਬੜੀ ਯੋਜਨਾਬੱਧ ਤਰੀਕੇ ਨਾਲ ਚੱਲ ਰਹੀ ਹੈ ਤੇ ਅੱਜ ਦੋ ਪ੍ਰੋਗਰਾਮ ਹੈ ਬੋਵਾਲ ਬਲੇ ਪਾਸੇ ਮੇਰੇ ਵੀ ਦੋ ਪ੍ਰੋਗਰਾਮ ਨੇ ਕੱਲ ਨੂੰ ਵੀ ਨੇ ਪਰਸੋਂ ਨੂੰ ਵੀ ਇੱਥੇ ਆ ਤੇ ਆਪਣੇ ਵੱਲੋਂ ਪਾਰਟੀ ਦੀਆਂ ਗਤੀਵਿਧੀਆਂ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਘਰ-ਘਰ ਪਹੁੰਚਾਉਣ ਦੀ ਜ਼ਿੰਮੇਵਾਰੀ ਚ ਅਸੀਂ ਕੋਈ ਕਸਰ ਨਹੀਂ ਛੱਡਾਂਗੇ ਤੇ ਜੋ ਰਿਸਪੌਂਸ ਆ ਰਿਹਾ ਉਹ ਵੀ ਬਹੁਤ ਜ਼ਿਆਦਾ ਵਧੀਆ ਆ ਰਿਹਾ ਕਿਉਂਕਿ ਸਰਵੇ ਵਗੈਰਾ ਜੋ ਆਏ ਨੇ ਉਹਨਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰ ਦੇ ਪਿਛਲੇ ਸਵਾ ਤੱਕ 3 ਸਾਲ ਦੇ ਕੰਮਾਂ ਤੋਂ ਖੁਸ਼ ਨੇ ਭਾਵੇਂ ਉਹ ਨੌਕਰੀਆਂ ਦੇਣ ਦਾ ਕੰਮ ਹੋਵੇ ਭਾਵੇਂ ਉਹ ਵਪਾਰੀਆਂ ਨਾਲ ਸੰਬੰਧਿਤ ਫੈਸਲੇ ਜਿਹੜੇ ਲਏ ਗਏ ਨੇ ਪਿਛਲੇ ਦਿਨਾਂ 'ਚ ਵੀ ਜਾਂ ਫਿਰ ਜਿਹੜਾ ਬਿਜਲੀ ਨਾਲ ਸੰਬੰਧਿਤ ਖਾਸ ਤੌਰ ਤੇ ਪਾਣੀ ਨੂੰ ਬਚਾਉਣ ਦੀ ਜਿਹੜੀ ਮੁਹਿੰਮ ਹੈ ਅੱਜ ਅੱਜ ਦੁਨੀਆ ਦੇ ਵਿੱਚ ਵਰਲਡ ਪਰਿਆਵਰਨ ਡੇ ਉਹ ਵੀ ਮਨਾਇਆ ਜਾ ਰਿਹਾ ਹੈ ਸੋ ਪੰਜਾਬ ਸਰਕਾਰ ਵੱਲੋਂ ਹਰ ਸੰਭਵ ਉਪਰਾਲਾ ਇਹ ਕੀਤਾ ਜਾ ਰਿਹਾ ਹੈ ਕਿ ਪੰਜਾਬ ਦਾ ਵਾਤਾਵਰਨ ਵੀ ਬਚਾਉਣਾ ਹੈ ਪੰਜਾਬ ਦਾ ਜਿਹੜਾ ਸਾਡੇ ਅੱਜ ਹੀ ਬੜੀ ਖੁਸ਼ੀ ਦੀ ਗੱਲ ਹੈ ਸਾਡੇ 44 ਬੱਚੇ ਜਿਹੜੇ ਲੁਧਿਆਣੇ ਦੇ ਬੱਚੇ ਵੀ ਸੀ 44 ਬੱਚੇ ਨੇ ਜਿਨ੍ਹਾਂ ਨੇ ਮਤਲਬ ਜੇ ਹੀ ਐਡਵਾਂਸ ਦਾ ਜਿਹੜਾ ਪੇਪਰ ਹੈ ਉਹ ਕਲੀਅਰ ਕੀਤਾ ਜਾਨੀ ਕਿ ਆਈਆਈਟੀ ਚ ਕੀਤਾ ਨਾਰਥ ਇੰਡੀਆ ਚੋਂ ਨੰਬਰ 1 ਸਟੇਟ ਹੈ ਜਿਹੜੀ ਕੁ ਸਟੇਟ ਦੇ 44 ਬੱਚੇ ਜਿਹੜੇ ਨੇ ਉਹ ਅੱਜ ਜਿਹੜੇ ਆਈਆਈਟੀ ਦੇ ਪੇਪਰ ਦੇ ਵਿੱਚੋਂ ਪਾਸ ਹੋਏ ਨੇ ਅੱਜ ਉਹਨਾਂ ਨੂੰ ਘਰੇ ਬੁਲਾ ਕੇ ਸਨਮਾਨਤ ਵੀ ਕੀਤਾ ਸਾਡੇ ਬੱਚੇ ਪੜ ਰਹੇ ਆ ਆਰਾਮ ਕਰਾਂ ਤੋਂ ਬੱਚੇ ਨੇ ਹੋ ਕੋਈ ਸਪਾਰਸ਼ ਨਹੀਂ ਕੋਈ ਬਸ ਹੋ ਇਹ ਆ ਵੀ ਉਹਨਾਂ ਨੂੰ ਥੋੜਾ ਜਿਹਾ ਹਲਾਰਾ ਚਾਹੀਦਾ ਹੈ ਮੌਕਾ ਚਾਹੀਦਾ ਹੈ ਕੋਈ ਸਰਕਾਰੀ ਸਕੂਲ ਤੋਂ ਉੱਠ ਕੇ ਆਇਆ ਕੋਈ ਮੈਰਿਟੋਸ ਮੈਰਿਟੋਰੀਅਸ ਜਿਹੜਾ ਸਕੂਲ ਹੈ ਉਹ ਵੀ ਸਰਕਾਰੀ ਹੈ ਸੋ ਉਹਨਾਂ ਨੇ ਮਿਹਨਤ ਕਰਕੇ ਜਿਹੜਾ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਉਹਨਾਂ ਦੇ ਮਾਪਿਆਂ ਨੂੰ ਉਹਨਾਂ ਦੇ ਕੋਚਸ ਨੂੰ ਔਰ ਕੋਈ ਪੈਸਾ ਨਹੀਂ ਲੱਗਿਆ ਉਹ ਕੋਚਿੰਗ ਦੇ ਵਿੱਚ ਨਹੀਂ ਤਾਂ ਮਹਿੰਗੇ ਮਹਿੰਗੇ ਟਿਊਸ਼ਨਰ ਰੱਖਣੇ ਪੈਂਦੇ ਆ ਜੋ ਬੱਚੇ ਦੱਸ ਕੇ ਗਏ ਕਿ ਸਾਡਾ ਕੋਈ ਪੈਸਾ ਨਹੀਂ ਲੱਗਿਆ ਇੱਕ ਦਾ ਇੱਕ ਦਾ ਜਿਹੜਾ ਪਿਤਾ ਜੀ ਸੀ ਉਹ ਟੀਚਰ ਮਾਸਟਰ ਹੈ ਕੋਈ ਮਜਦੂਰੀ ਕਰਦੇ ਆ ਕੋਈ ਛੋਟੇ ਮੋਟੇ ਘਰਾਂ ਦੇ ਆਮ ਘਰਾਂ ਦੇ ਬੱਚੇ ਨੇ ਪਰ ਉਹ ਏਡੇ ਏਡੇ ਵਰਲਡ ਦੇ ਚਾਰ ਪੰਜ ਪਹਿਲੇ ਟਫੇਸਟ ਪੇਪਰਾਂ ਚ ਮੰਨੇ ਜਾਂਦੇ ਆ ਜਿਹੜੇ ਜੇਈ ਦੇ ਇਗਜ਼ਾਮ ਨੇ ਉਹਨਾਂ ਨੂੰ ਕਲੀਅਰ ਕੀਤਾ ਤੇ ਅੱਜ ਸਾਡੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਕਿਉਂਕਿ ਪਾਰਟੀ ਹਜੇ ਸਾਡੀ 10 12 ਸਾਲ ਹੀ ਪੁਰਾਣੀ ਹੈ ਇਸ ਕਰਕੇ ਹਜੇ ਹੋਰ ਬਹੁਤ ਸਾਰੇ ਲੋਕ ਜਿਹੜੇ ਉਹ ਆਉਣਗੇ ਦਰਵਾਜ਼ੇ ਖੁੱਲੇ ਨੇ ਅਸੀਂ ਵੱਡੇ ਦਿਲ ਦੀ ਰਾਜਨੀਤੀ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਲੁਧਿਆਣੇ ਦੇ ਵਿੱਚ ਜਿਹੜਾ ਪ੍ਰਚਾਰ ਗਲੀਆਂ 'ਚ ਪ੍ਰਚਾਰ ਕਰਦੇ ਵੀ ਨਜ਼ਰ ਆਵਾਂਗੇ ਅਸੀਂ ਕੋਈ ਉਸ ਪ੍ਰੋਟੋਕਾਲ ਵਾਲੇ ਨਹੀਂ ਹੈਗੇ ਕਿ ਸਿਰਫ ਵੱਡੀਆਂ ਰੈਲੀਆਂ ਹੀ ਕਰਨੀਆਂ ਨੇ ਜਾਂ ਆਉਣੇ ਹੀ ਨਹੀਂ ਜਾਂ ਅਸੀਂ ਤਾਂ ਆਮ ਘਰਾਂ 'ਚੋਂ ਆਮ ਗਲੀਆਂ 'ਚ ਉੱਠ ਕੇ ਆਏ ਹੋਇਆ ਸੋ ਪ੍ਰਚਾਰ 'ਚ ਕੋਈ ਕਮੀ ਨਹੀਂ ਛੱਡਾਂਗੇ ਮਾਲੀ ਦਾ ਕੰਮ ਪਾਣੀ ਪੋਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਤੇ ਲੋਕਤੰਤਰ 'ਚ ਮਾਲਕ ਲੋਕ ਨੇ ਉਹਨਾਂ ਨੇ ਪਹਿਲਾਂ ਵੀ ਫਲਫੁੱਲ ਲਾਏ ਨੇ ਤੇ ਹੁਣ ਵੀ ਅਸੀਂ ਇਸੇ ਉਮੀਦ ਨਾਲ ਜਿਹੜਾ ਅਸੀਂ ਮਿਹਨਤ ਕਰਾਂਗੇ ਮਿਹਨਤ ਵੱਲੋਂ ਕੋਈ ਕਮੀ ਨਹੀਂ ਛੱਡਦੇ ਤੇ ਬਾਕੀ ਜਿਹੜੇ ਦੂਜੇ ਪਾਸੇ ਤੁਹਾਨੂੰ ਪਤਾ ਹੀ ਉਹਨਾਂ ਦੀ ਆਪਸ ਦੀਆਂ ਲੜਾਈਆਂ ਨਹੀਂ ਮੁੱਕਦੀਆਂ ਉਹ ਕਹਿੰਦਾ ਮੇਰੇ ਕੋਲੇ ਆ ਨਾ ਆਵੇ ਉਹ ਕਹਿੰਦਾ ਮੈਂ ਉੱਥੇ ਜਾਂਦਾ ਨਹੀਂ ਉਹ ਕਹਿੰਦਾ ਇੱਥੇ ਕਿਉਂ ਆ ਗਿਆ ਹੈਨਾ ਉਹ ਤਾਂ ਆਪਸ ਦੀਆਂ ਲੜਾਈਆਂ ਉਹਨਾਂ ਦੀ ਉਹੀ ਨਹੀਂ ਮੁੱਕ ਰਹੀਆਂ ਠੀਕ ਹੈ ਨਾ ਤੇ ਭਾਜਪਾ ਦਾ ਮੇਰੇ ਖਿਆਲ ਚ ਇਲੈਕਸ਼ਨ ਛੱਡ ਹੀ ਗਈ ਉਹ ਤਾਂ ਇਹ ਕਹਿਣ ਲੱਗੇ ਵੀ ਜੇ ਸਾਨੂੰ ਨਹੀਂ ਪਾਉਣੀ ਆਮ ਆਦੀ ਪਾਰਟੀ ਨੇ ਪਾਇਆ ਹੋਰ ਜਿੰਨੂੰ ਮਰਜੀ ਪਾ ਦਿਓ ਮਤਲਬ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਪਹੁੰਚ ਗਏ ਹੋ ਸੋ ਇਸ ਕਰਕੇ ਆਮ ਆਦੀ ਪਾਰਟੀ ਦੀ ਸਰਕਾਰ ਹੈ ਕੰਮ ਵੀ ਹੋਣਗੇ ਸ਼ਹਿਰ ਦੇ ਅਜੇ ਬਹੁਤ ਸਾਰੇ ਕੰਮ ਪਏ ਨੇ ਬੱਸ ਦੇ ਪਏ ਨੇ ਅਚਾਨਕ ਗੋਗੀ ਜੀ ਦਾ ਜਿਹੜਾ ਅਕਾਲ ਚਲਾਣਾ ਸੀਗਾ ਉਹ ਉਹਦੇ ਕਰਕੇ ਇਹ ਜਿਹੜੀ ਇਲੈਕਸ਼ਨ ਲੜਨੀ ਪੈ ਰਹੀ ਹੈ ਪਹਿਲਾਂ ਵੀ ਲੋਕਾਂ ਨੇ ਹੰਕਾਰ ਹਰਾਇਆ ਸੀਗਾ ਤੇ ਹੁਣ ਵੀ ਇਹਨਾਂ ਦਾ ਜਿਹੜਾ ਨਾਰਾ ਹੈ ਕਿੰਨਾ ਗੁੱਸਾ ਨਾ ਹੰਕਾਰ ਸੰਜੀਵ ਰੋੜਾ ਇਸ ਵਾਰ ਠੀਕ ਹੈ ਨਾ ਉਧਰਲੇ ਪਾਸੇ ਗੁੱਸਾ ਵੀ ਹੈ ਉਧਰਲੇ ਪਾਸੇ ਹੰਕਾਰ ਵੀ ਹੈ ਦੋਨੇ ਨੇ ਉਧਰ ਸੋ ਇਸ ਕਰਕੇ ਹੰਕਾਰ ਦਾ ਸਿਰ ਨੀਵਾ ਹੁੰਦਾ ਸੋ ਅਸੀਂ ਲੋਕਾਂ ਕੋਲ ਜਾਵਾਂਗੇ ਉਹਨਾਂ ਨੂੰ ਬੇਨਤੀਆਂ ਕਰਾਂਗੇ ਤੇ ਨਾਲ ਜਿਹੜਾ ਪਾਰਟੀ ਦੇ ਕੰਮ ਨੇ ਉਹਨਾਂ ਨੂੰ ਸਾਡੇ ਜਿਹੜੇ ਅੱਜ ਵੀ ਜੁਆਇਨ ਕੀਤੇ ਹਨ ਵਰਕਰ ਉਹ ਵੀ ਪਹੁੰਚਾਉਣਗੇ ਤੇ ਸਾਡੇ ਵਲੰਟੀਅਰ ਜਿੰਨੇ ਵੀ ਹੈਗੇ ਨੇ ਅਸੀਂ ਕੰਮ ਇਦਾਂ ਫੀਲਿੰਗ ਆ ਰਹੀ ਹੈ ਉਹ ਬੀਜੀ ਬੀਜੇਪੀ ਨੇ ਕਿ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਕੀਮ ਪਸੰਦ ਹੈ ਸੰਦੂਰ ਲੈ ਲੈਣ ਆਪਣੀ ਵਾਈਫ ਦਲਾ ਦੇਣ ਜਦ ਕਿ ਸੰਦੂਰ ਦਾ ਜਿਹੜਾ ਰਾਈਟ ਹੈ ਉਹ ਪਤੀ ਕੋਲ ਹੈ ਪਤੀ ਤੋਂ ਬਿਨਾ ਕਿਸੇ ਹੋਰ ਦਾ ਸੰਦੂਰ ਨਹੀਂ ਇੱਕ ਚੁਟਕੀ ਸੰਦੂਰ ਕੀ ਕੀਮਤ ਤੂੰ ਕਹੇ ਜਾਣਾ ਨਰਿੰਦਰ ਠੀਕ ਹੈ ਨਾ ਸੋ ਇਹ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਮੈਂ ਫੌਜ ਦਾ ਸਲਾਮ ਕਰਦਾ ਸਲੂਟ ਕਰਦਾ ਜਿੰਨੀ ਅ ਸ਼ਿੱਦਤ ਨਾਲ ਜਿੰਨਾ ਜਜ਼ਬੇ ਨਾਲ ਉਹ ਲੜੇ ਠੀਕ ਹੈ ਨਾ ਪਰ ਫੌਜ ਦਾ ਰਾਜਨੀਤੀਕਰਨ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਕੋਈ ਪ੍ਰਧਾਨ ਮੰਤਰੀ ਫੌਜ ਦੀ ਵਰਦੀ ਦੇਖਿਆ ਪਹਿਲਾਂ ਹੁਣ ਫੌਜ ਦੀ ਵਰਦੀ ਜੀ ਦੇਖੋ ਫੌਜ ਦੀ ਵਰਦੀ ਨੂੰ ਵੀ ਮਤਲਬ ਇਸਤੇਮਾਲ ਹੋਣਾ ਐਸਤ੍ਰਾਨੀ ਕਰਨਾ ਚਾਹੀਦਾ ਫੌਜਾਂ ਜਿਹੜੀਆਂ ਨੇ ਉਹ ਦੇਸ਼ ਲਈ ਲੜਦੇ ਆ ਉਹਨਾਂ ਦਾ ਰਾਜਨੀਤੀ ਨਾਲ ਕੋਈ ਸਬੰਧ ਨਹੀਂ ਪਰ ਇੰਨਾ ਜ਼ਿਆਦਾ ਰਾਜਨੀਤੀਕਰਨ ਕਰ ਰੱਖਿਆ ਹੈ ਕਿ ਮਤਲਬ ਸਮਝ ਹੀ ਨਹੀਂ ਆ ਰਹੀ ਕਿ ਕੌਣ ਕੀ ਕਹਿ ਰਿਹਾ ਹੈ ਕੌਣ ਕਿਸ ਕੀ ਕੌਣ ਕਿਹਦੇ ਆਵਾਜ਼ ਜਿਹੜੇ ਆਰਡਰ ਫਾਲੋ ਕਰੇ ਸੋ ਇਹ ਤਾਂ ਸਾਰਿਆਂ ਨੇ ਮਮਤਾ ਬੇਨਰਜੀ ਨੇ ਵੀ ਕਿਹਾ ਕਿ ਤੁਸੀਂ ਤੁਸੀਂ ਸਾਰੇ ਦੇ ਦੇਸ਼ ਦੇ ਮਹਿਲਾ ਮਤੇ ਪਤੀ ਹੋ ਜਦਕਿ ਜਿਹੜਾ ਉੱਥੇ ਜਾ ਕੇ ਬੋਲਿਆ ਕਿ ਸਿੰਦੂਰ ਖੇਲਾ ਸਿੰਦੂਰ ਖੇਲਾ ਇੱਕ ਬੰਗਾਲ ਦੇ ਵਿੱਚ ਜਿਹੜੇ ਬੰਗਾਲ ਦੀਆਂ ਔਰਤਾਂ ਨੇ ਉਹ ਦੁਰਗਾ ਪੂਜਾ ਦੇ ਆਖਰੀ ਦਿਨ ਇੱਕ ਸਿੰਦੂਰ ਖੇਲਾ ਉਹਨਾਂ ਦਾ ਇੱਕ ਇਤਿਹਾਸ ਰਸਮ ਹੈ ਸਿੰਦੂਰ ਖੇਲਾ ਜਾ ਕੇ ਉੱਥੇ ਬੋਲਿਆ ਤੇ ਬਾਅਦ ਚ ਕਹਿੰਦੇ ਖਬਰ ਫੇਕ ਹੈ ਜੀ ਖਬਰ ਫੇਕ ਹੈ ਜਦੋਂ ਇਹ ਪਤਾ ਲੱਗ ਗਿਆ ਕਿ ਉਲਟਾ ਪੈ ਰਿਹਾ ਕੰਮ ਹੈ ਸੋ ਹਰ ਗੱਲ ਚ ਰਾਜਨੀਤੀ ਨਹੀਂ ਹੁੰਦੀ ਲੋਕ ਵੀ ਸਿਆਣੇ ਨੇ ਸੋ ਇਸ ਤਰ੍ਹਾਂ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ ਨਹੀਂ ਵੈਸੇ ਤਾਂ ਜਿਹੜਾ ਸਾਡਾ ਦਾ ਚੋਣ ਮੈਨੀਫੈਸਟੋ ਸਾਰੇ ਪੰਜਾਬ ਨੂੰ ਲੈ ਕੇ ਆਇਆ ਕਿ ਅਸੀਂ ਕਿਸੇ ਹਲਕੇ ਨਾਲ ਕੋਈ ਦ੍ਰਿਹਾਤ ਨਹੀਂ ਕਰਦੇ ਚਾਹੇ ਉਹ ਈਵਨ ਜਿਹੜੇ ਹਲਕੇ ਅਸੀਂ ਨਹੀਂ ਵੀ ਜਿੱਤੇ ਹੋਏ ਅਸੀਂ ਉੱਥੇ ਵੀ ਕੋਈ ਫੰਡਾਂ ਦੀ ਕਮੀ ਨਹੀਂ ਛੱਡਦੇ ਕਿ ਅਸੀਂ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਗਲੀ ਚੋਂ ਵੋਟਾਂ ਘਟ ਪਈਆਂ ਨੇ ਦੋ ਪੁਲੀਆਂ ਹੀ ਪੱਟ ਦੋ ਅਨਾ ਜਾਇ ਤੇ ਕੋਈ ਹੋਰ ਨੁਕਸਾਨ ਕਰ ਦਿੱਤੇ ਕੋਈ ਜੀ ਸਾਨੂੰ ਵੋਟਾਂ ਨਹੀਂ ਪਾਈਆਂ ਤਾਂ ਕਰਕੇ ਜਾ ਕਰਾ ਲਓ ਫਿਰ ਉਹਨਾਂ ਤੋਂ ਜਿਨ੍ਹਾਂ ਨੂੰ ਜਤਾਇਆ ਇਹਦਾਂ ਦਾ ਨਹੀਂ ਸੀ ਕੰਮ ਕਰਦੇ ਸਾਰੇ ਪੰਜਾਬ ਦਾ ਵਿਕਾਸ ਹੋਣਾ ਵਿੱਚ ਵੈਸ਼ ਦਾ ਵੀ ਹੋਣਾ ਇਸ ਤੋਂ ਪਹਿਲਾਂ ਜਿੰਨੀਆਂ ਵੀ ਬਾਈ ਇਲੈਕਸ਼ਨ ਲੜੀਆਂ ਗਿੱਦੜਵਾ ਜਿੱਤੇ ਆ ਆਪਣਾ ਚੱਬੇਵਾਲ ਚੱਬੇਵਾਲ ਜਿੱਤੇ ਆ ਚੱਬੇਵਾਲ ਸਾਹਿਬ ਖੜੇ ਨੇ ਐਮਪੀ ਸਾਹਿਬ ਖੜੇ ਨੇ ਤੇ ਜਲੰਧ ਆਪਣਾ ਜਲੰਧਰ ਜਿੱਤੇ ਆ ਆਪਣਾ ਡੇਰਾਵ ਬਨਾਨਕ ਜਿੱਤੇ ਆ ਸੋ ਉਹ ਪਬਲਿਕ ਜਿਹੜੀ ਉਹ ਉਹ ਕੁਛ ਨਾ ਕੁਛ ਦੇਖ ਕੇ ਹੀ ਵੋਟ ਪਾਉਂਦੇ ਆ ਕੋਈ ਕੋਈ ਅਸੀਂ ਕੋਈ ਸਰਕਾਰੀ ਮਸ਼ੀਨਰੀ ਦਾ ਦੁਰਪਯੋਗ ਤਾਂ ਕਰਦੇ ਨਹੀਂ ਆ ਆ ਮਾਰਨੇ ਵਾਢੀ ਆਈ ਹੈ ਆ ਪੰਜਾਬ ਦੇ ਵਿੱਚ ਕ੍ਰਾਈਮ ਕਿੱਲਾ ਹੈਗਾ ਕਿ ਸਿਰਫ ਫਤਾਨੀ ਦਾ ਸੀ ਬੈਂਕ ਸਟੇਸ਼ਨ ਤੇ ਕ੍ਰਾਈਮ ਬਹੁਤ ਅਸਰ ਕੀ ਨੇ ਕਿਹਾ ਹੈ ਸੁਵੀਰ ਬਦਲ ਨੇ ਕੀ ਕਿਹਾ ਕਿ ਅਕਾਲੀ ਦਲ ਗੈਂਗਸਟਰਾਂ ਤੇ ਕੰਟਰੋਲ ਕਰ ਸਕਦਾ ਉਹਨਾਂ ਕੋਲ ਪਾਸਪੋਰਟ ਨਹੀਂ ਉਹਨਾਂ ਦੇ ਲਿਆਂਦੇ ਤਾਂ ਉਹਨਾਂ ਨਹੀਂ ਨੇ ਲਿਆਂਦੇ ਕਿਨੇ ਸੀਗੇ ਗੈਂਗਸਟਰ ਕੀਦਾ ਕੀਦਾ ਨਾਂ ਬੋਲਦਾ ਜੀ ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ ਨਸ਼ਾ ਪੈਦਾ ਕਰਨ ਵਾਲੇ ਉਹ ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ੍ਹ ਬ੍ਰੇਕ ਹੋਈ ਸੀ ਨਾਬੇ ਵਾਲੀ ਤੇ ਉਹਨਾਂ ਦੇ ਰਾਜ ਵੇਲੇ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰਿਆ ਸੀਗਾ ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ ਹੁਣ ਇਹਨਾਂ ਨੂੰ ਯਾਦ ਆ ਜਾਂਦਾ ਸਿਰਫ ਅਕਾਲੀ ਦਲ ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲੋ ਫੁੰਤਾ ਸਿਰਫ ਅਕਾਲੀ ਦਲ ਨਹੀਂ ਸਿਰਫ ਅਕਾਲੀ ਦਲ ਰਹਿ ਗਿਆ ਉਹ ਉਹ ਕੋਈ ਹੋਰ ਤੜਾ ਬਣਾਈ ਫਿਰਦੇ ਆ ਕੋਈ ਇੱਧਰ ਇੱਧਰ ਹੋਰ ਫਿਰਦੇ ਆ ਉਹ ਕਹਿੰਦੇ ਸਾਡੀ ਭਰਤੀ 22 ਲੱਖ ਹੋਗੀ ਉਹ ਕਹਿੰਦੇ ਸਾਡੀ ਭਰਤੀ 34 ਲੱਖ ਹੋਗੀ 4 ਨਾਲ ਗੁਣਾ ਕਰ ਲੋ ਇਹ ਤਾਂ 2 ਕਰੋੜ ਦਾ ਫੂਟ ਅਹੀਂ ਲਈ ਫਿਰਦੇ ਨੇ ਇਹ ਪੈਂਦੇ ਨਿਕਲਦੀਆਂ ਕਿੰਨੀਆਂ 23 ਤਰੀਕ ਨੂੰ ਦੇਖ ਲੈ ਇੱਥੋਂ ਇੱਥੋਂ ਨਿਕਲਦੀਆਂ ਕਿੰਨੀਆਂ ਉਹ ਉਹਦੇ ਹਿਸਾਬ ਨਾਲ ਪਤਾ ਲੱਗੂਗਾ ਭਰਤੀ ਕੀ ਹੈ ਬਰਬਾਦ ਕੀਤਾ ਬੇੜਾ ਘਰ ਕਿਹਨਾਂ ਨੇ ਕੀਤਾ ਪੰਜਾਬ ਦਾ ਨਾ ਕੋਈ ਸਕੂਲ ਬਣਾਇਆ ਨਾ ਕਾਲਜ ਬਣਾਇਆ ਸਰਕਾਰੀ ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿਤੀਆਂ ਰੇਤੇ ਤੇ ਇਹਨਾਂ ਦਾ ਮਾਫੀਆ ਸੀ ਲੈਂਡ ਮਾਫੀਆ ਸੈਂਡ ਮਾਫੀਆ ਠੀਕ ਹੈ ਜੀ ਤੇ ਟੋਲ ਪਲਾਜ਼ੇ ਇਹਨਾਂ ਨੇ ਇਹ ਲੈ ਕੇ ਆਏ ਉਸ ਤੋਂ ਬਾਅਦ ਤੇ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ ਟਾਬਿਆਂ ਤੇ ਇਹਨਾਂ ਦਾ ਕਮਾਲ ਦੀ ਗੱਲ ਕਰਦੇ ਜੇ ਰੇ ਇਹ ਬਚਾਉਣਗੇ ਪੰਜਾਬ ਨੂੰ ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਸੁਖਵੀਰ ਬਾਦਲ ਹੋਰਨ ਨਾ ਵੀ ਕਹਿਣਾ ਕੀ ਹੈ ਠੀਕ ਹੈ ਨਾ ਤੇ ਹੁਣ ਮਨਤਲਾ ਦਾ ਪਤਨ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਹੈ ਜਾਣ ਕੇ ਇਹ ਪਤਾ ਨਹੀਂ ਉਹ ਆ ਪੀਪਲ ਲੇ ਜਾਂਦਾ ਸੁਖੀਰ ਬਾਦਲ ਵੀ ਉਹ ਜਿਹੜਾ ਬੰਗਣਾ ਜਾਂ ਪੌਣਾ ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਪਤਾ ਨਹੀਂ ਤਾਂ ਸੱਚੀ ਮੁੱਚੀ ਜੋੜ ਟੁੱਟਣ ਲੱਗੇ ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾ ਲੰਦਾ ਕੱਲ ਕਿਹੜਾ ਸੀ ਆ ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਕਾਲ ਤਖਸ ਤੋਂ ਸਜਾ ਤਨਖਾਹਿਆ ਕਰਾ ਦੇ ਕੇ ਸਜਾ ਲੱਗੀ ਉਦੋਂ ਪਲਾਸਟਰ ਲੱਗਿਆ ਸੀ ਇੱਕ ਦਿਨ ਬਾਅਦ 에ਅਰਪੋਰਟ ਤੇ ਐਵੇਂ ਭੱਜਾ ਫਿਰਦਾ ਸੀ ਇਹਦਾ ਮਤਲਬ ਕੀ ਹੈ ਮਤਲਬ ਕੁਝ ਨਹੀਂ ਸਮਝਦੇ ਕਿਸੇ ਨੂੰ ਕੁਝ ਨਹੀਂ ਸਮਝਦੇ ਧਰਮ ਨਾਲ ਖੇਡਦੇ ਨੇ ਧਰਮ ਨੂੰ ਮੁਠੀ ਐ ਸਮਝ ਲੈ 70 ਸਾਡੀ ਮੁਠੀ ਚ ਐ ਇਹਨੂੰ ਬਦਲ ਦੋ ਜਿਹੇਦਾਰ ਬਦਲ ਦੋ ਫਿਰ ਸਾਰਾ ਮਾਫ ਕਰ ਦੋ ਉਹ ਕਰ ਦੋ ਇਹ ਪਰਮਾਤਮਾ ਦੇਖਦਾ ਨਾ ਕਿਸ ਨੂੰ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੱਤ ਵੱਜੀ ਹੋਈ ਐ ਨਾ ਸਾਹਿਬ ਜੀ ਕਹਿੰਦੇ ਕਿ ਅੱਜ ਮਹਿਜ਼ੂਦੇ ਘਰ ਜਾ ਕੇ ਤੁਸੀਂ ਖਾਣਾ ਖਾਓ ਹਾਂ ਜੀ ਸਾਹਿਬ ਨੇ ਕਿਹਾ ਅੱਜ ਮਹਿਜ਼ੂਦੇ ਘਰ ਜਾ ਕੇ ਤੁਸੀਂ ਗਿਆਨੀ ਖਾਓ ਜਾਵੀਂ ਕਿਉਂ ਜੀ ਮੈਕੋ ਜਮ ਉੱਥੇ ਕਿਉਂ ਜੀ ਜੀ ਨਹੀਂ ਇਹ ਇਹਿਤ ਜਾਖੜ ਸਾਹਿਬ ਜਿਹੜਾ ਕਾਂਗਰਸ ਚ ਹੁੰਦੇ ਸੀ ਉਦੋਂ-ਉਦੋਂ ਬੀਜੇਪੀ ਨੂੰ ਗਾਲ੍ਹਾਂ ਕੱਢਦੇ ਹੁੰਦੇ ਸੀ ਆਹੀ ਬਿੱਟੂ ਜਦੋਂ ਕਾਂਗਰਸ ਚ ਹੁੰਦਾ ਸੀ ਬੀਜੇਪੀ ਨੂੰ ਗਾਲ੍ਹਾਂ ਕੱਢਦਾ ਸੀ ਆਹੀ ਕੈਪਟਨ ਅਭਰੇਂਦਰ ਜਦੋਂ ਇੱਧਰ ਹੁੰਦਾ ਸੀ ਉਦੋਂ ਉਹਨਾਂ ਨੂੰ ਗਾਲ੍ਹਾਂ ਕੱਢਦਾ ਸੀ ਠੀਕ ਹੈ ਨਾ ਇਸ ਮਨਪ੍ਰੀਤ ਬਾਦਲ ਜਦੋਂ ਇੱਧਰ ਹੁੰਦਾ ਸੀ ਸਾਰੀ ਕਾਂਗਰਸ ਤਾਂ ਬੀਜੇਪੀ ਚ ਫਿਰਦੀ ਐ ਇਹ ਤਾਂ ਵਿੰਗ ਬਣ ਗਿਆ ਇੱਕ ਭਾਜਪਾ ਦਾ ਕਾਂਗਰਸ ਵਿੰਗ ਜਿਹੜਾ ਸਾਰੇ ਤਾਂ ਉਹੀ ਨੇ ਜੀ ਜਿਹੜੇ ਪਹਿਲਾਂ ਸੀਗੇ ਸੋ ਇਸ ਕਰਕੇ ਅਸੀਂ ਦੇਸ਼ ਭਗਤ ਬੰਦੇ ਆ ਅਸੀਂ ਨੈਸ਼ਨਲਿਸਟ ਆ ਠੀਕ ਹੈ ਨਾ ਪੰਜਾਬ ਨੇ 90% ਕੁਰਬਾਨੀਆਂ ਦੇਸ਼ ਨੂੰ ਯਾਦ ਕਰਾਉਣ ਵਾਸਤੇ ਦਿੱਤੀਆਂ ਨੇ ਅਸੀਂ ਕਿਉਂ ਜਾਈਏ ਜੀ ਉਹ ਜਾਣਨਾ ਫਿਰ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦੇ ਬੋਲ ਇਹਨਾਂ ਦੇ ਬੀਜੇਪੀ ਦੇ ਲੀਡਰ ਕੀ ਕਰ ਰਹੇ ਨੇ ਕਿਹੋ ਜਿਹੀ ਵੀਡੀਓ ਆ ਰਹੀਆਂ ਨੇ ਦੱਸ ਵੀ ਨਹੀਂ ਸਕਦੇ ਇੱਥੇ ਆਪਾਂ ਉਹਨਾਂ ਸੁਪਰੀਮ ਕੋਰਟ ਨੂੰ ਹੋ ਨਹੀਂ ਗਾਲਾਂ ਕੱਢਣੋਂ ਹਟਦੇ ਪਾਰਲੀਮੈਂਟ ਨੂੰ ਹੋ ਗਾਲਾਂ ਕੱਢ ਜਾਂਦੇ ਆ ਇਲੈਕਸ਼ਨ ਕਮਿਸ਼ਨ ਨੂੰ ਹੋ ਗਾਲਾਂ ਕੱਢ ਜਾਂਦੇ ਆ ਰਾਸ਼ਟਰਪਤੀ ਤੱਕ ਨੂੰ ਕਹਤਾ ਕਿ ਤੁਸੀਂ ਐਂ ਨਹੀਂ ਕਰ ਸਕਦੇ ਸਾਨੂੰ ਰੋਕ ਨਹੀਂ ਸਕਦੇ ਫਰੰਟ ਸੋ ਇਹ ਸਾਰੇ ਇੰਸਟੀਚਿਊਨ ਖਤਮ ਕਰਤੇ ਕਿਹੜੀ ਗੱਲ ਕਰਦੇ ਆ ਇਹ ਕੀ ਤੋਂ ਫੌਜ ਤੋਂ ਫੌਜ ਨੂੰ ਮੈਂ ਕੁਝ ਕਹੀ ਨਹੀਂ ਮੈਂ ਤਾਂ ਇਹਨਾਂ ਨੂੰ ਕਹਿ ਸੰਧੂਰ ਵਾਲਿਆਂ ਨੂੰ ਫੌਜ ਦੇ ਤਾਂ ਨਾਲ ਆ ਸਾਰੇ ਸਾਰੀ ਤਾਂ ਫੌਜ ਆਪਣੀ ਪੰਜਾਬ ਦੀ ਹੈ ਲੜਾਈ ਕਿਤੇ ਵੀ ਹੋਵੇ ਬਾਰਡਰ ਪੰਜਾਬ ਵਾਲਾ ਵਰਤਿਆ ਜਾਂਦਾ ਜੀ ਡਰੋਨ ਆਪਣੇ ਇੱਥੇ ਆਏ ਫਾਜ਼ਿਲਕਾ ਵੱਲ ਆਏ ਆਦਮਪੁਰ ਫਿਰੋਜ਼ਪੁਰ ਦੀ ਇੱਕ ਮਹਿਲਾ ਦੀ ਮੌਤ ਵੀ ਹੋਈ ਆਦਮਪੁਰ ਜਲੰਧਰ ਠੀਕ ਹੈ ਨਾ ਅੰਮ੍ਰਿਤਸਰ ਸਾਰਾ ਸਾਡਾ ਬਾਰਡਰ ਇਸਤੇ ਵੱਲ ਸੋ ਅਸੀਂ ਕਦੋਂ ਚਾਹੋ ਨਾ ਲੜਾਈ ਹੋਵੇ ਜੀ ਮਰ ਦੇਤਾ ਸੀ ਹੈ ਨਾ ਹੀ ਪਹਿਲਾ ਨੁਕਸਾਨ ਘਟੋਇਆ ਜਦੋਂ 47 ਵੇਲੇ 10 ਲੱਖ ਬੰਦਾ ਜਿਹੜਾ ਸਾਡੇ ਚਾਚੇ ਤਾਇਏ ਸੀ ਸਾਡੇ ਨਾਨੇ ਨਾਨੀਆਂ ਸਾਡੀ ਬਜ਼ੁਰਗ ਸੀਗੇ ਉਹ ਜਿਹੜੇ ਉਧਰੋਂ ਇੱਧਰ ਨੂੰ ਸ਼ਿਫਟ ਹੋਏ ਇੱਧਰੋਂ ਉਧਰ ਨੂੰ ਹੋਏ ਜਿਹੜੀ ਘੱਟ ਵੱਡ ਹੋਈ ਹੈ ਸਾਰੀ ਆਪਣੀ ਪੰਜਾਬੀਆਂ ਦੀ ਹੋਈ ਹੈ ਸੋ ਇਸ ਕਰਕੇ ਇਹਨਾਂ ਨੂੰ ਬਿਆਨ ਦੇਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਹੋ ਚੱਲੀਦਾ ਹੁੰਦਾ ਹਰ ਚੀਜ਼ ਨੂੰ ਹਰ ਚੀਜ਼ ਨੂੰ ਹੁਣ ਰਾਜਨੀਤਿਕ ਤੌਰ ਤੇ ਵਰਤਿਆ ਹੈ ਹਰ ਚੀਜ਼ ਨੂੰ ਕੋਈ ਚੀਜ਼ ਤਾਂ ਇਹ ਛੱਡ ਦਿਓ ਵੀ ਜਿਹੜੀ ਚ ਰਾਜਨੀਤੀ ਨਾ ਬਾੜੋ ਸੋ ਇਸ ਕਰਕੇ ਜੋ ਸਾਡਾ ਆਪਣੇ ਉਹਨਾਂ ਨੂੰ ਆਕਾਮਾਂ ਨੂੰ ਸਮਝਾਉਣ ਪੰਜਾਬ ਦੇ ਪੈਸੇ ਹੀ ਦਵਾ ਦਿਓ ਜੀ ਜਾਕਰ ਸਾਹਿਬ ਆਰਡੀਐਫ ਦਾ 6000 ਕਰੋੜ ਰੋਕੀ ਬੈਠਿਆ ਪੈਸਾ ਦਵਾ ਦਿਓ ਜੀ ਹੈ ਜੀ ਪੰਜਾਬ ਦੇ ਜਿੰਨੇ ਆ ਹੁਣ ਕਹਿੰਦੇ ਸੀਆਈਐਸਐਫ ਲਾਵਾਂਗੇ ਉੱਥੇ ਨੰਗਲ ਡੈਮ ਕੀ ਗੱਲ ਪੰਜਾਬ ਪੁਲਿਸ ਰੱਖ ਨਹੀਂ ਕਰਦੀ ਪੰਜਾਬ ਪੁਲਿਸ ਫਰੀਚ ਰੱਖੀ ਕਰਦੀ ਹੈ ਉਹ ਪੈਸੇ ਮੰਗਦੇ ਆ ਅਸੀਂ ਕਹਉਂਦੇ ਜੀ ਵੀ ਨਾਲੇ ਤਾਂ ਚੋਰੀ ਸਾਡੀ ਕਰਨਗੇ ਨਾਲੇ ਪੈਸੇ ਵੀ ਅਸੀਂ ਦਈਏ ਠੀਕ ਹੈ ਨਾ ਇਹ ਨਹੀਂ ਹੋਊਗਾ ਜਕਰ ਸਾਹਿਬ ਨੂੰ ਕੋਈ ਪੰਜਾਬ ਦੇ ਮੁੱਦੇ ਚੱਕੋ ਆ ਗੱਲਾਂ ਛੱਡੋ ਮੁਹਮਦ ਸਾਹਿਬ ਨੇ ਰਾਜਾਪਿੰਡੀ ਸਟੇਟਮੈਂਟ ਰੱਖੀ ਹੈ ਕਿ ਮੈਂ ਸਿਆਸਤ ਛੱਡਦਾ ਤਾਂ ਜੇ ਨਸ਼ਾ ਪ੍ਰੋਬਲਮ ਕਰਾਉਂਦੇ ਆ ਤੇ ਨਸ਼ਾ ਨਹੀਂ ਕਰਦਾ ਸਿਆਸਤ ਕਰਦਿਆ ਉਹ ਛੱਡੀ ਦਊਜੀ ਜਾਂਦੀ ਹੈ ਨਾ ਜਿਹੜੀ ਚੈਨ ਉਹਨੂੰ ਸਿਆਸਤ ਚ ਵੜਨ ਤਾਂ ਦਿੰਦੇ ਨਹੀਂ ਕਰੇ ਚੰਨੀ ਲੜ ਪੈਂਦਾ ਉਹਦੇ ਨਾਲ ਕਦੇ ਕਦੇ ਰੰਧਾਵਾ ਲੜ ਪੈਂਦਾ ਕਦੇ ਕਦੇ ਬਾਜਵਾ ਲੜ ਪੈਂਦਾ ਇਹ ਕਾਹਦੀ ਸਿਆਸਤ ਛੱਡ ਦੇਣਗੇ ਛੱਡੋ ਕੋਈ ਕੋਈ ਬੇਰਜ਼ਗਾਰੀ ਦੀ ਕੋਈ ਧਰਤੀ ਦੇ ਪਾਣੀ ਦੀ ਇਹ ਗੱਲਾਂ ਕਰੀਏ ਇਹ ਮੁੱਦੇ ਨਹੀਂ ਹੈਗੇ ਜਿਹੜੇ ਅੱਜ ਇਹਨਾਂ ਦੇ ਨਾਮ ਲਈ ਜਨ ਨੇ ਇਹ ਪੰਜਾਬ ਦੇ ਮੁੱਦੇ ਨਹੀਂ ਹੈਗੇ ਇਹ ਤਾਂ ਆਪਦੀਆਂ ਕੁਰਸੀਆਂ ਦੀ ਲੜਾਈ ਲੜ ਰਹੇ ਆ ਬਸ ਕਲੈਕਟਿਵ ਫੈਸਲੇ ਨੇ ਆਉਣ ਵਾਲੇ ਗਰਾਂਚ ਇਹ ਤਾਂ ਕਿਸੇ ਇਹ ਤਾਂ ਇਹ ਤਾਂ ਹਰੇਕ ਜਿਹੜਾ ਐਮਐਲਏ ਆ ਉਹਦੀ ਆਮ ਆਦਮੀ ਪਾਰਟੀ ਤਾਂ ਖਾਸ ਤੌਰ ਤੇ ਉਮੀਦ ਹਮੇ ਉਮੀਦ ਜਿਹੜੀ ਹੈ ਉਸੇ ਤੇ ਦੁਨੀਆ ਚੱਲਦੀ ਹੈ ਕਿ ਕਿਸੇ ਦੇ ਵੀ ਚੰਡੀ ਲੱਗ ਸਕਦੀ ਹੈ ਇਹ ਕਿਹੜੀ ਗੱਲ ਰਾਜੇ ਹੋਈ ਤਾਂ ਨਹੀਂ ਲਕਸ਼ਣ ਨਾ ਉਹਨੀਆਂ ਨੂੰ ਹੈ ਨਾ ਮੈਂ ਕਿਹਾ ਆਖਰੀ ਵਾਰੀ ਆ ਰਹੇ ਹਾਂ ਇੱਥੇ ਅੱਜ ਪਹਿਲੀ ਵਾਰੀ ਆਇਆ ਮੈਂ ਤੱਕ